कुछ तो रही होंगी उनकी भी मजबूरियां, यूं ही चाह के तो कोई बेवफा नहीं होता। मैं अपनी बात कर सकता हूं। जेलों में भी रह लिए, ਫਾਈਨੈਂਸ਼ੀਅਲ ਅਕਾਊਂਟ ਵੀ ਸਾਰੇ ਬੰਦ, ਧੌਣ ਵੀ ਲਹਿ ਜੇ, ਜਿੱਥੇ ਜ਼ਬਾਨ ਦਿੱਤੀ ਖੜੂੰਗਾ। ਔਖਿਆਂ ਵਕਤਾਂ 'ਚ ਪਤਾ ਲੱਗਦਾ ਕਿਰਦਾਰਾਂ ਦਾ, ਔਰ ਕਿਸੇ ਨੂੰ ਪੰਜਾਬ ਦੇ ਵਿੱਚ ਕਿਰਦਾਰ ਚਾਹੀਦਾ ਹੈ। ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ, ਬਦਲ ਦੂ ਇਹਨਾਂ ਨੂੰ, ਪਟੇ ਲਾ ਦੂ ਇਹਨਾਂ ਦੇ ਪਿੱਛੇ। ਤੂੰ ਕਹਿੰਦਾ ਇਨਕੁਆਇਰੀਆਂ, ਕਿਹੜੀ ਇਨਕੁਆਇਰੀ ਕੀਤੀ ਹੈ? ਕੀ ਰਿਕਵਰ ਕੀਤਾ ਤੂੰ? ਹੈਂ, ਇਮਾਨਦਾਰੀ ਨਹੀਂ ਤੁਸੀਂ। ਆਹ ਲਕੋ ਲਕੋ ਤੁਸੀਂ ਦੇਖੋ, ਮਤਲਬ ਇੰਤਹਾ ਹੋ ਗਈ ਕਰਜ਼ੇ ਦੀ, ਇੰਤਹਾ ਤੋਂ ਪਾਰ ਹੋ ਗਏ। ਵੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਦਾ, कुछ तो रही होंगी उनकी भी मजबूरियां, यूं ही चाह के तो कोई बेवफा नहीं होता। ਲੇਕਿਨ ਔਖੇ ਵੇਲਿਆਂ 'ਚ ਯਾਰ ਦੋਸਤ ਦਾ ਪਤਾ ਲੱਗਦਾ ਹੈ। ਔਖੇ ਵੇਲਿਆਂ 'ਚ ਤੁਹਾਨੂੰ ਪਤਾ ਲੱਗਦਾ ਤੁਹਾਡੇ ਨਾਲ ਕੌਣ ਖੜਾ ਹੈ। ਠੀਕ ਹੈ, ਉੱਥੇ ਹੀ ਕਿਰਦਾਰ ਕੰਮ ਆਉਂਦੇ ਆ। ਤਸੀਹੇ ਸਹਿਣ ਵਾਲੇ ਕਿਹੜੇ ਆਉਂਦੇ ਸੀ ਭਗਤ ਸਿੰਘ ਕੋਲ, ਬੰਨ ਲੈਣਾ ਪੀਲੀ ਪੱਗ, ਤੇਰਾ ਕੀ ਤੇ ਆ ਗਿਆ ਧਰਤੀ ਤੇ, ਦੱਸ ਸਮਝਾ ਕੀ ਤੇ ਆ ਗਿਆ ਹੈ? ਇਹ ਵਿਸ਼ਵਾਸ ਉਹਨਾਂ ਤੇ ਆਉਂਦਾ। Men of genius are admired, men of power are feared, but men of character are trusted. ਉਹਦੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਜਦੋਂ ਕੈਪਟਨ ਚਲੇ ਗਿਆ ਤਾਂ ਇਹ ਕੀ? ਮੈਂ ਹੈਰਾਨਗੀ ਦੀ ਗੱਲ ਇਹ ਸਮਝਦਾ, ਮੈਂ ਉਦੋਂ ਕਿਹਾ ਸੀ, ਰਾਹੁਲ ਜੀ ਨੇ ਮੈਨੂੰ ਪੁੱਛਿਆ, ਕਹਿੰਦੇ ਇਹਦੇ ਨਾਲ ਕਿੰਨੇ ਜਾਣਗੇ? ਮੈਂ ਕਹਿੰਦੀ ਘਰ ਵਾਲੀ ਨਹੀਂ ਜਾਂਦੀ, ਨਹੀਂ ਗਈ। ਉਹ ਵੀ ਅੱਜ ਤੱਕ ਮਾਪਦੰਡ ਤੋਲ ਮੋਲ ਰਹੀ ਹੈ। ਇਹਨਾਂ ਬੰਦਿਆਂ ਨੂੰ ਵੋਟਾਂ ਪੈਣਗੀਆਂ ਜਿਨ੍ਹਾਂ ਨੇ ਤੋਲ ਮੋਲ ਕੇ ਸੋਚ ਸਮਝ ਕੇ ਨਫਾ ਨੁਕਸਾਨ ਨਹੀਂ ਦੇਖਦਾ। ਕਿਰਦਾਰ ਵਾਲਾ ਬੰਦਾ ਜਿੱਥੇ ਖੜ ਗਿਆ, ਅੰਗਦ ਦਾ ਪੈਰ ਹੁੰਦਾ ਧਰਮ ਦਾ। ਅਸੀਂ ਪੰਜਾਬ ਨਾਲ ਖੜੇ, ਕਿਸੇ ਅਹੁਦੇ ਨਾਲ ਨਹੀਂ ਖੜੇ। 100 ਦੇ ਥੁੱਕਦੇ ਆ ਮਰੇ।
13-0 ਕਹਿੰਦੇ ਉਹ, 13-0 ਤੇ
ਹਾਂ, ਉਹ ਇਹਦੇ ਕਹਿਣ ਨਾਲ ਇਹਨੂੰ ਸੁਣੋ, ਕਹਿ 13-0 ਕਹਿੰਦਾ ਸੀ, ਕਿਹਾ ਨਾ ਤੂੰ 13-0, ਕਹਿ ਤੈਨੂੰ ਨੋਟਾਂ ਨਾਲੋਂ ਘੱਟ ਵੋਟਾਂ ਮਿਲੀਆਂ। ਓਏ ਪੋਟਾ, ਲੋਕੀ ਕਹਿੰਦੇ ਆ ਪੋਟਾ ਲਾਹਣੇ ਆ ਜਿਹਨੂੰ ਵੋਟਾਂ ਪਾਈਆਂ। ਉਹ ਸ਼ਰਮ ਕਰ ਕੁਛ, ਇੱਕ ਸੀਟ ਹੈ ਤੁਹਾਡੀ। ਉਹ ਕਹਿੰਦੇ ਨਾ, noise does not prove anything, ਅੰਗਰੇਜ਼ੀ ਵਾਲੇ ਸਮਝਣਗੇ, please listen to me, noise does not prove anything. ਇਹ ਵੀ ਮਾਰਦਾ ਨਾ ਚੁਟਕਲੇ ਜੇ, ਮੈਂ ਵੀ ਦੱਸ ਦਿੰਦਾ ਤੁਹਾਨੂੰ, ਸਿੱਧੂਇਜ਼ਮ ਹੈ। Noise does not prove anything. Even a hen while laying an egg cackles as if she is laying an asteroid. ਹਾਸੇ ਨਾ, ਮੁਰਗੀ ਵੀ ਕਈ ਵਾਰ ਇੰਨਾ ਕੁੜਕੁੜ ਕਰਦੀ ਵੀ ਆਂਡਾ ਨਹੀਂ ਦੇ ਰਹੀ, ਐਸਟਰੋਇਡ ਦੇ ਰਹੀ ਹੈ ਥੱਲੇ। ਤੁਰ ਫਿੱਟੇ ਮੂੰਹ ਤੇਰੇ ਰੌਲਾ ਪਾਉਣ ਵਾਲੇ ਦੇ ਓਏ।
ਆਪ ਅਨਾਉਂਸ ਜਿਹੜੇ ਕਾਂਗਰਸ ਛੱਡ ਕੇ ਲੀਡਰ ਦੂਜੀ ਪਾਰਟੀਆਂ 'ਚ ਜਾ ਰਹੇ ਨੇ, ਉਹ ਕਹਿੰਦੇ ਪ੍ਰਧਾਨ ਦੀ ਕਾਂਗਰਸ ਦੇ ਵਿੱਚ ਸੁਣੀ ਨਹੀਂ ਜਾ ਰਹੀ।
ਗਲਤ ਗੱਲ, ਦੇਖੋ, ਇੱਕ ਗੱਲ ਨੂੰ ਯਾਦ ਰੱਖੋ, ਪ੍ਰਧਾਨ ਤੇ ਗੱਲ ਨਾ ਪਾਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤੁਸੀਂ ਅਹੁਦੇ ਲੈਣ ਜਾ ਰਹੇ ਹੋ, ਤੁਸੀਂ ਐਮਪੀ ਬਣਨ ਜਾ ਰਹੇ ਹੋ, ਤੇ ਫਿਰ ਤੁਸੀਂ ਕਿੱਧਰਲੇ ਪਾਸਿਓਂ ਤੁਹਾਡੇ ਸਰਕਾਰ ਦੇ ਪੁਰ ਲੱਗੇ ਹੋਏ? ਰਾਹੁਲ ਜੀ ਕਹਿੰਦੇ ਆ, ਜਿਹੜੇ ਬੰਦੇ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਜਾਣ, ਕਿਸੇ ਨੇ ਮਿੰਨਤਾਂ ਕੱਢਣੀ ਹੈ। ਲੇਕਿਨ ਅਸੀਂ ਹਰੇਕ ਨੂੰ ਨਾਲ ਲਾ ਕੇ ਰੱਖਣ ਦੀ ਗੱਲ ਕੀਤੀ, ਅਸੀਂ ਕਿਸੇ ਨੂੰ ਨਹੀਂ ਕਿਹਾ। ਮੈਂ ਕਦੇ ਕਿਸੇ ਨੂੰ ਨਹੀਂ ਕਿਹਾ। ਆ ਮੇਰੇ ਵੇਲੇ ਇਨਡਿਸਪਲਿਨ 100 ਕਰ ਜਾਂਦੇ, 36,000 ਵਰਕਰ ਬੋਲੇ, ਮੇਰੇ ਭਰਾ ਨੇ, ਉਹਨਾਂ ਨੂੰ ਬੋਲਣ ਦਾ ਹੱਕ ਹੈ, ਡੈਮੋਕ੍ਰੇਸੀ ਇੰਟਰਨਲ। ਮੈਂ ਕਦੇ ਕਿਸੇ ਦੇ ਖਿਲਾਫ ਨਹੀਂ ਬੋਲਿਆ, ਇਹਨਾਂ ਨੂੰ ਠੋਕਦਾ।
ਲੇਕਿਨ ਜੀਪੀ ਨੇ ਜਿਹੜੇ
ਸਿੱਧੂ ਸਾਹਿਬ, ਇਹ ਕੋਈ ਮੁੱਦਾ ਹੀ ਨਹੀਂ ਗੇ। ਮੁੱਦਾ ਆਹ ਹੈ, ਕਹਿਣਾ ਭਗਵੰਤ ਮਾਨਾ ਆ ਚੋਰੀ ਕੀਤੀ ਹੈ ਕਿ ਨਹੀਂ ਕੀਤੀ, ਇਹ ਲਾ ਨਾ ਨਿਊਜ਼। ਜੀਪੀ ਤਾਂ ਬਹੁਤ ਲਾ ਲਈ ਤੁਸੀਂ, ਬਾਸੀ ਹੋ ਗਈ। ਬਾਸੀ ਨਿਊਜ਼ਾਂ ਨੂੰ ਕਿਉਂ ਚਮਕਾਈ ਜਾਂਦਾ?